ਵੀਰੇ, ਬਾਕਸ ਜਿਹਾ ਬਣਿਆ ਜਿਹੜਾ, ਇਹ ਕੀ ਸਿਸਟਮ ਆ? ਤੁਹਾਨੂੰ ਲੱਗਿਆ ਕਿ ਅਸੀਂ ਗੁੱਲੀ ਡੰਡੇ ਦਾ ਟੂਰਨਾਮੈਂਟ
ਕ੍ਰਿਕਟ ਵਾਂਗੂ ਜਾਂ ਕਬੱਡੀ ਵਾਂਗੂ ਉੱਪਰਲੇ ਲੈਵਲ ਤੇ ਲੈ ਕੇ ਜਾਈਏ।
ਗੁੱਲੀ ਆਪਾਂ ਲਾਉਣੀ ਹੈਗੀ, ਕੋਈ ਰਾਹ ਨਹੀਂ ਇਹਦੇ 'ਚ।
ਇੱਕ ਜੇ ਆਪਾਂ ਖੇਡਾਂ ਸ਼ੁਰੂ ਕਰਾਂਗੇ ਯਾਰ, ਸਾਰੇ ਪਿੰਡਾਂ 'ਚ ਵੀਰੇ ਆਪਾਂ ਨੂੰ ਖੇਡਾਂ ਕਰਾਉਣੀਆਂ ਚਾਹੀਦੀਆਂ
ਕੀ ਤੁਸੀਂ ਨਾਮ ਰੱਖੇ ਗਏ ਹੈਗਾ, ਕੀ ਇਹਦੇ ਰੂਲ ਵਗੈਰਾ ਹੋਣ?
ਨੇ, ਕਿਉਂਕਿ ਪਲੇਅਰ ਜਿਹੜੇ ਜਵਾਕ ਨੇ ਅੱਜ ਕੱਲ੍ਹ ਦੀ ਆਪਣੀ ਨੌਜਵਾਨ ਪੀੜ੍ਹੀ, ਆਪਾਂ ਨੂੰ ਪਤਾ ਸਾਰੀ ਨਸ਼ਿਆਂ ਦੇ ਵਿੱਚ ਹਨਾ।
ਵੀਰੇ, ਤੁਸੀਂ ਕਿੰਨੇ ਲੰਮੇ ਸਮੇਂ ਤੋਂ ਖੇਡ ਰਹੇ ਹੋ ਗੁੱਲੀ ਡੰਡਾ? ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਸਾਡੇ ਪੰਜਾਬੀ ਰੌਣਕ YouTube channel ਤੇ। ਜਿੰਨੇ ਵੀ ਸਾਨੂੰ ਦਰਸ਼ਕ ਵੀ ਦੇਖਣ ਜਾ ਰਹੇ ਨੇ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦਹਲੀਜ 'ਚ ਤੇ ਉੱਥੇ ਬਹੁਤ ਸੋਹਣਾ ਗੁੱਲੀ ਡੰਡੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਸੋਹਣਾ ਵੀਰਾਂ ਦਾ ਉਪਰਾਲਾ ਹੈ ਤੇ ਆਇਓ ਤੁਹਾਨੂੰ ਉਹ ਮੈਂਬਰਾਂ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਗੁੱਲੀ ਡੰਡੇ ਦਾ ਟੂਰਨਾਮੈਂਟ ਕਰਵਾਇਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਬਈ ਸਾਡੇ YouTube channel ਤੇ ਤੁਹਾਡਾ। ਬਾਈ ਜੀ, ਕਿੱਦਾਂ ਤੁਹਾਨੂੰ ਲੱਗਿਆ ਕਿ ਅਸੀਂ ਗੁੱਲੀ ਡੰਡੇ ਦਾ ਟੂਰਨਾਮੈਂਟ ਕਰਵਾਈਏ ਜਾਂ ਕਿੱਦਾਂ ਮਨ 'ਚ ਇਹ ਸੁੱਝੀ ਕਿ ਹਾਂ ਯਾਰ ਆਹ ਗੇਮ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਆਪਾਂ ਨੂੰ?
ਇਹ ਵੀਰੇ ਸਾਡੇ ਮਨ 'ਚ ਆਇਆ ਆ, ਸਾਰੀਆਂ ਖੇਡਾਂ ਨੂੰ ਨਾ ਆਪਾਂ ਪਹਿਲ ਦਿੰਦੇ ਆ ਨਾ, ਕਬੱਡੀ ਹੋ ਗਈ ਆਪਣੀ, ਕ੍ਰਿਕਟ ਹੋ ਗਈ, ਫੁੱਟਬਾਲ ਹੋ ਗਈ, ਸਾਰੀਆਂ ਖੇਡਾਂ ਹੋ ਰਹੀਆਂ ਨੇਗੀਆਂ।
ਹਾਂਜੀ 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 ਹਾਂਜੀ
ਹੁਣ ਇਹ ਵੀ ਆਪਣਾ ਯਾਨੀ ਕਿ ਬਚਪਨ ਦੇ ਦੇਖਦੇ ਹੁੰਦੇ ਸੀ, ਖੇਡਦੇ ਹੁੰਦੇ ਸੀ ਨਾ, ਦੁਬਾਰੇ ਸਾਨੂੰ ਹੋਇਆ ਵੀ ਹਾਂ ਇਹਨੂੰ ਖੇਡ ਨੂੰ ਦੁਬਾਰੇ ਆਪਾਂ ਥੋੜ੍ਹਾ ਜਿਹਾ ਕ੍ਰਿਕਟ ਵਾਂਗੂ ਜਾਂ ਕਬੱਡੀ ਵਾਂਗੂ ਉੱਪਰਲੇ ਲੈਵਲ 'ਤੇ ਲੈ ਕੇ ਜਾਈਏ, ਉਹਦੀ ਕੋਸ਼ਿਸ਼ ਦੇ ਵਿੱਚ ਹੀ ਆਪਾਂ ਟੂਰਨਾਮੈਂਟ ਕਰਾਇਆ ਹੈਗਾ।
ਬਿਲਕੁਲ ਬਿਲਕੁਲ। ਬਹੁਤ ਸੋਹਣਾ ਤੁਸੀਂ ਉਪਰਾਲਾ ਕੀਤਾ ਗਾ। ਇਹਦੇ ਨਾਮ ਜਾਂ ਕੁਛ ਜੇ ਆਪਾਂ ਕਹਿ ਦਈਏ ਨਾਮ ਪ੍ਰਤੀ ਕੋਈ ਚੀਜ਼ ਹੋਵੇ, ਕੀ ਤੁਸੀਂ ਨਾਮ ਰੱਖੇ ਗਏ ਹੈਗਾ, ਕੀ ਇਹਦੇ ਰੂਲ ਵਗੈਰਾ ਹੋਣਗੇ, ਸਾਨੂੰ ਸਾਰੇ ਡਿਟੇਲ 'ਚ ਦੱਸ ਸਕਦੇ ਹੋ ਤੁਸੀਂ ਨਾਮ ਵਗੈਰਾ, ਪਹਿਲਾਂ ਕੀ ਨਾਮ ਰੱਖਿਆ ਹੈਗਾ?
ਅਤੇ ਆਪਣਾ ਪਹਿਲਾ ਨਾਮ ਹੈਗਾ ਵੀਰੇ 6100 ਅਤੇ ਦੂਜਾ ਹੈਗਾ ਆਪਣਾ 4100, ਅਤੇ ਇਹਦੀ ਐਂਟਰੀ ਹੈ 350 ਅਤੇ ਰੀ ਐਂਟਰੀ ਹੈਗੀ ਆ 300।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਰੀ ਐਂਟਰੀ 300, ਠੀਕ ਆ।
ਅਤੇ ਆਪਣਾ ਇਹਦਾ ਇਹ 'ਚ 5 ਪਲੇਅਰ ਖੇਡਣਗੇ ਵੀਰੇ, ਅਤੇ ਆਪਣਾ ਚੌਕੇ ਛੱਕੇ ਵਾਲਾ ਜਿਵੇਂ ਆਪਾਂ ਕ੍ਰਿਕਟ 'ਚ ਹੁੰਦਾ ਵਾ, ਉਸ ਹਿਸਾਬ ਨਾਲ ਆਪਣਾ ਰਨ ਹੋਣਗੇ ਇਹ 'ਚ।
ਹਾਂਜੀ ਹਾਂਜੀ। ਉਹ ਉਸ ਹਿਸਾਬ ਨਾਲ ਗੇਮ ਬਣੀ ਹੈਗੀ।
ਹਾਂ, ਇਸ ਹਿਸਾਬ ਨਾਲ ਹੋਊਗਾ, ਜਿਹੜੀ ਆਪਣੀ ਬਾਊਂਡਰੀ ਪਾਈ ਹੋਊਗੀ, ਬਾਊਂਡਰੀ ਤੋਂ ਮੂਹਰੇ ਗਿਰਦੀ ਆ ਤਾਂ 1 ਰਨ ਮਿਲੂਗਾ, ਅਤੇ ਬਾਊਂਡਰੀ ਜੇ ਟੱਪਦੀ ਆ ਤਾਂ ਫਿਰ ਆਪਾਂ ਨੂੰ 6 ਰਨ ਮਿਲਣਗੇ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ।
ਉਹਦੇ ਪ੍ਰਤੀ ਆਪਾਂ ਟੂਰਨਾਮੈਂਟ ਕਰਾਇਆ।
ਠੀਕ ਹੈ ਵੀਰੇ, ਤੁਹਾਡਾ ਬਹੁਤ ਸੋਹਣਾ ਉਪਰਾਲਾ ਇਹ ਚੀਜ਼ ਨੂੰ ਲੈ ਕੇ, ਹਨਾ। ਪੰਜਾਬ ਦੀਆਂ ਜੋ ਕਿ ਵਿਰਾਸਤ ਖੇਡਾਂ ਗੀਆਂ, ਆਪਾਂ ਉਹਨਾਂ ਨੂੰ ਬਚਾ ਰਹੇ ਹੈਗੇ, ਹਨਾ, ਤੇ ਇਸ ਚੀਜ਼ ਨੂੰ ਉਪਰਾਲਾ ਕਰਦੇ ਰਹੋਗੇ। ਤੁਹਾਨੂੰ ਲੱਗਦਾ ਕਿ ਅੱਜ ਦਾ ਯੂਥ ਮਤਲਬ ਵੀ ਚਲੋ ਇਸ ਗੇਮ ਨੂੰ ਲੈ ਕੇ ਤੇ ਟੀਮਾਂ ਪਹੁੰਚਣਗੀਆਂ ਵੱਧ ਤੋਂ ਵੱਧ ਇੱਥੇ, ਤੁਹਾਨੂੰ ਲੱਗ ਰਿਹਾ ਹੈਗਾ ਇਹ ਚੀਜ਼ ਨੂੰ?
ਆ ਆ ਹੂੰ
ਕਿਉਂਕਿ ਨਵੀਂ ਗੇਮ ਹੈਗੀ ਗਾ ਤੇ ਨਵੀਂ ਗੇਮ ਦਾ ਕਰਕੇ ਫਿਰ ਟੀਮਾਂ ਕਈ ਵਾਰੀ ਐਂ ਹੁੰਦਾ ਕਿ ਯਾਰ ਸ਼ਾਇਦ ਮਜ਼ਾਕ ਵਾਲੀ ਗੱਲ ਹੋਵੇ, ਵੀ ਟੀਮਾਂ ਪਹੁੰਚਣਗੀਆਂ ਇੱਥੇ?
ਹੂੰ ਆਪਾਂ ਵੀਰੇ ਆਪਣੇ ਕੰਨੀ ਕਰੀਆ ਪੂਰੀ ਕੋਸ਼ਿਸ਼, ਬਾਕੀ ਉਹਨਾਂ ਟੀਮਾਂ 'ਤੇ ਡਿਪੈਂਡ ਆ। ਹੁਣ ਆਪਾਂ ਕਰੀਆ, ਜੇ ਆਪਾਂ ਇੱਕ ਇੱਕ ਕਰਕੇ ਆਏ ਟੀਮਾਂ, ਕੋਈ ਵੀ ਪਿੰਡ 'ਚ ਆਪਾਂ ਟੂਰਨਾਮੈਂਟ ਕਰਾਵਾਂਗੇ ਹਨਾ, ਐਂ ਟੀਮਾਂ ਜੁੜਦੀਆਂ ਜਾਣਗੀਆਂ ਹਨਾ, ਆਪਾਂ ਨੂੰ ਦੇਖ ਕੇ ਆਪਾਂ ਕਰਾਵਾਂਗੇ, ਅੱਜ ਗਾਹਾਂ ਪਿੰਡ 'ਚ ਹੋਣਗੀਆਂ, ਐਂ ਆਪਣੇ ਨਾਲ ਯੂਥ ਜੁੜਦਾ ਜਾਊਗਾ।
ਬਿਲਕੁਲ ਬਿਲਕੁਲ
ਕੋਈ ਖੇਡ 'ਚ ਪਹਿਲਾਂ ਨਹੀਂ ਪਲੇਅਰ ਜੁੜਦੇ ਨਾ, ਜੇ ਆਪਾਂ ਕੋਈ ਵੀ ਖੇਡ ਸ਼ੁਰੂ ਕਰਨੀ ਆ ਉਹ 'ਚ ਹੌਲੀ ਹੌਲੀ ਪਲੇਅਰ ਜੁੜਦੇ ਨੇਗੇ।
ਬਿਲਕੁਲ ਬਿਲਕੁਲ
ਅਤੇ ਇੱਕ ਜੇ ਆਪਾਂ ਖੇਡਾਂ ਸ਼ੁਰੂ ਕਰਾਂਗੇ ਯਾਰ, ਸਾਰੇ ਪਿੰਡਾਂ 'ਚ ਵੀਰੇ ਆਪਾਂ ਨੂੰ ਖੇਡਾਂ ਕਰਾਉਣੀਆਂ ਚਾਹੀਦੀਆਂ, ਕਿਉਂਕਿ ਪਲੇਅਰ ਜਿਹੜੇ ਜਵਾਕ ਨੇ ਅੱਜ ਕੱਲ੍ਹ ਦੀ ਆਪਣੀ ਨੌਜਵਾਨ ਪੀੜ੍ਹੀ, ਆਪਾਂ ਨੂੰ ਪਤਾ ਸਾਰੀ ਨਸ਼ਿਆਂ ਦੇ ਵਿੱਚ ਹਨਾ, ਨਸ਼ਿਆਂ ਦੇ ਕਿੰਨੀ ਜਾ ਰਹੀ ਆ।
ਬਿਲਕੁਲ ਬਿਲਕੁਲ ਹਾਂਜੀ,
ਜੇ ਖੇਡਾਂ ਕੰਨੀ ਧਿਆਨ ਪਾਵਾਂਗੇ, ਆਪਾਂ ਟੂਰਨਾਮੈਂਟ ਕਰਾਵਾਂਗੇ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ ਖਿਡਾਰੀ ਵੀਰ ਆਪਣੇ।
ਬਿਲਕੁਲ ਬਿਲਕੁਲ। ਵੀਰੇ, ਤੁਸੀਂ ਕਿੰਨੇ ਲੰਮੇ ਸਮੇਂ ਤੋਂ ਖੇਡ ਰਹੇ ਹੋ ਗੁੱਲੀ ਡੰਡਾ?
ਖੇਡਦਾ ਵੀਰੇ ਬਚਪਨ ਤੋਂ ਹੀ ਰਿਹਾ।
ਨਹੀਂ, ਟੂਰਨਾਮੈਂਟ ਤੋਂ ਮਤਲਬ ਕਿ ਇਹਨੇ ਸਟਾਰਟਿੰਗ ਕੀਤੀ ਹੈ ਕਿ ਕਿਹੜੇ ਟੂਰਨਾਮੈਂਟ ਤੋਂ ਸਟਾਰਟਿੰਗ ਕੀਤੀ ਹੈ, ਕੀ ਹੈ ਮਤਲਬ ਕਿ?
ਟੂਰਨਾਮੈਂਟ ਆ, ਸਾਡਾ ਸੀਨੀਅਰ ਪਲੇਅਰ ਖੜਾ, ਇਹ ਪੁਰਾਣਾ ਪਲੇਅਰ ਇਹੀ ਆ, ਜਾਣੀ ਕਿ ਅਸੀਂ ਇਹਨਾਂ ਨੂੰ ਦੇਖ ਕੇ ਕਹਿੰਦੇ ਵੀ ਆਪਾਂ ਟੂਰਨਾਮੈਂਟ ਕਰਾਉਣਾ ਸੀਗਾ, ਵੀ ਕੋਈ ਗੱਲ ਨਹੀਂ, ਸਹਿਯੋਗ ਤੁਹਾਡੇ ਨਾਲ ਆਪਾਂ ਜਿੱਥੇ ਤੱਕ ਹੋਊਗਾ ਆਪਾਂ ਪੂਰਾ ਸਾਥ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ,
ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ ਜਿਹੜੇ ਇਹ ਬਾਹਰ ਅੰਦਰ ਖੇਡਦੇ ਸੀਗੇ ਤੇ ਇਹਨਾਂ ਦੇ ਸਾਥ ਕਰਕੇ ਅਸੀਂ ਟੂਰਨਾਮੈਂਟ ਕਰਾਇਆ ਗਾ।
ਠੀਕ ਹੈ ਜੀ। ਤੇ ਵੀਰੇ ਤੁਸੀਂ ਰੂਲ ਬਾਰੇ ਮਾੜਾ ਜਿਹਾ ਇੱਧਰ ਜਾ ਕੇ ਗਰਾਊਂਡ ਦੀ ਲੋਕੇਸ਼ਨ ਸਾਰਾ ਕੁਝ ਦਿਖਾ ਸਕਦੇ ਹੋਗੇ? ਆ ਜਾਓ ਵੀਰੇ, ਆ ਜਾਓ, ਆ ਜਾਓ।
ਹਾਂਜੀ ਹਾਂਜੀ ਵੀਰੇ, ਚਲੋ।
ਇੱਥੋਂ ਲੱਗ ਵੀਰੇ ਸਟਾਰਟ, ਇੱਥੋਂ ਇੱਥੋਂ ਵੀਰੇ, ਇੱਥੋਂ ਇੱਥੋਂ ਲੱਗ ਕੇ, ਠੀਕ ਹੈ ਜੀ, ਇੱਥੋਂ ਸਟਾਰਟ ਕਰ ਦਿਓ।
ਤੇ
ਆਹ ਵੀਰੇ ਬਾਕਸ ਜਿਹਾ ਬਣਿਆ ਜਿਹੜਾ, ਇਹ ਕੀ ਸਿਸਟਮ ਹੈਗਾ?
ਇਹ ਬਾਕਸ ਆਪਾਂ ਰੱਖਿਆ ਵਾ ਜਾਣੀ ਕਿ ਵੀ ਆਹ ਬਾਕਸ ਦੇ ਅੰਦਰ ਹੀ ਆਪਾਂ ਗੁੱਲੀ ਰੱਖ ਕੇ ਬੱਗ ਲਾਉਣੀ ਆ, ਠੀਕ ਆ ਵੀਰੇ।
ਅੱਛਾ ਠੀਕ ਆ। ਜੱਗੀ ਅੱਗੇ ਰਾਹ ਵਾਲਾ ਕੰਮ ਹੁੰਦਾ ਸੀ, ਉਹ ਰਾਹ ਵਾਲਾ ਕੰਮ ਹੀ ਬੜਾ।
ਹਾਂ, ਆਪਾਂ ਰੱਬ ਖਤਮ ਕਰਤਾ, ਕੱਲੀਆਂ ਆਪਾਂ ਇੱਕ ਪਲੇਅਰ ਨੂੰ 4 ਬੱਗਾਂ ਦੇਣੀਆਂ ਨੇਗੀਆਂ, 4 ਉਹ ਚਾਹੇ ਉਹਦੀਆਂ ਮਿਸ ਹੋ ਜਾਣ ਚਾਹੇ ਲੱਗ ਜਾਣ।
ਅੱਛਾ ਅੱਛਾ ਜੀ,
ਬਾਉਂਡਰੀ ਕਲੀਅਰ ਕਰੂਗੀ ਤਾਂ ਆਪਾਂ 6 ਰਨ ਦੇਣੇ ਆ ਉਹਦੇ, ਤੇ ਬਾਉਂਡਰੀ ਤੋਂ ਮੂਹਰੇ ਗਿਰਦੇ 1 ਰਨ ਆ, ਜਿਹੜੀ ਮਿਸ ਹੋ ਗਈ ਬੱਗ ਉਹਦਾ ਕੋਈ ਸਕੋਰ ਨਹੀਂ।
ਅੱਛਾ ਜੀ, ਅੱਛਾ। ਤੁਸੀਂ ਉਧਰ ਬਾਉਂਡਰੀ ਮਾਰੀ ਹੋਈ ਹੈ, ਜਿਵੇਂ ਕ੍ਰਿਕਟ ਦੀ ਬਾਉਂਡਰੀ ਹੁੰਦੀ ਹੈਗੀ।
ਹਾਂ, ਕ੍ਰਿਕਟ ਵਾਲੀ ਵਾਂਗੂ ਬਾਉਂਡਰੀ ਰੱਖੀ ਆਪਾਂ,
ਇਹ ਕ੍ਰਿਕਟ ਵਾਲਾ ਹਿਸਾਬ ਹੀ ਆ ਵੀਰੇ ਜਮਾਂ ਹੀ ਬਸ, ਜੇ ਤਾਂ ਰੁੜ
ਅੱਛਾ
ਠੀਕ ਆ, ਕ੍ਰਿਕਟ ਵਾਂਗੂ ਆਪਣੀ ਗਰਾਊਂਡ।
ਕੇ ਗਈ ਤਾਂ ਚੌਕਾ ਵਾ, ਜੇ ਉੜ ਕੇ ਗਈ ਤਾਂ ਛੀਕਾ ਵਾ। ਕ੍ਰਿਕਟ ਵਾਲਾ ਹਿਸਾਬ ਹੀ ਆ, ਜੇ ਮੂਹਰੇ ਗਈ ਤਾਂ ਸਿੰਗਲ ਆ।
ਠੀਕ ਆ ਵੀਰੇ। ਵੀ ਇਹ ਦਰਸ਼ਕ ਵੀਰੋ ਕਹਿ ਰਹੇ ਆ ਕਿ ਜੇ ਇੱਥੋਂ ਗੁੱਲੀ ਆਪਾਂ ਲਾਉਣੀ ਹੈਗੀ, ਕੋਈ ਰਾਹ ਨਹੀਂ ਇਹਦੇ 'ਚ। ਜਦੋਂ ਆਪਾਂ ਪੱਟ ਲੈਂਦੇ ਸੀ ਥੱਲੇ ਨਾ ਸਰਾਖ ਪੱਟਦੇ ਸੀਗੇ ਤੇ ਇਦਾਂ ਸੁੱਟਦੇ ਸੀ ਗੁੱਲੀ ਨੂੰ, ਉਦਾਂ ਨਹੀਂ ਕਰਨਾ। ਇੱਥੇ ਤਣ ਪਾਉਣਾ ਗਾ, ਗੱਭਾਂ ਦਿੱਤੀਆਂ ਜਾਣਗੀਆਂ ਇੱਕ ਪਲੇਅਰ ਨੂੰ ਜਾਂ ਪੰਜ ਗੱਭਾਂ, ਉਹ ਬਾਅਦ ਹੀ ਇੱਕ ਖੇਡ ਕੇ ਆਊਟ ਹੋ ਜੇ, ਭਾਵੇਂ ਪੰਜੇ ਦੀਆਂ ਪੰਜੇ ਖੇਡ ਲੇ। ਤੇ ਮੂਹਰੇ ਹੈਗੀ ਆ ਬਾਉਂਡਰੀ ਬਣੀ, ਜਿਵੇਂ ਕ੍ਰਿਕਟ ਦੀ ਬਾਉਂਡਰੀ ਬਣੀ ਹੁੰਦੀ ਹੈਗੀ, ਉਹ ਚੌਕਾ ਛੱਕਾ ਰੱਖਿਆ ਹੋਇਆ ਹੈਗਾ ਇਹਨਾਂ ਨੇ। ਉਹ ਵੀ ਤੁਹਾਨੂੰ ਲੈਣ ਦੇ ਕੋਲੇ ਜਾ ਕੇ ਲੈਣ ਜ਼ਰੂਰ ਦਿਖਾਵਾਂਗੇ। ਤੇ ਓਕੇ ਬਾਈ ਜੀ, ਆਪਣੇ ਚੈਨਲ ਨਾਲ ਜ਼ਰੂਰ ਜੁੜੇ ਰਹੋ, ਬਾਕੀ ਆਪਾਂ ਲਾਈਵ ਕਰਾਂਗੇ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।